ਰਸ਼ੀਆ ਦਾ ਨੇ ਇੱਕ ਇਸ ਗੱਲ ਦਾ ਕਿਹਾ ਜੀ ਉਹਨੇ ਕਿ ਬਾਂਹ ਮਰੋੜੀ ਆ ਯੂਕਰੇਨ ਦੀ ਯੂਐਸ ਨੇ, ਔਰ ਸ਼ਾਇਦ ਹੋਵੇ ਯੂਐਸ ਦੀ ਤੇ ਯੂਕਰੇਨ ਦੀ ਡੀਲ ਹੋ ਗਈ ਹੈ। ਜਿਹੜੀਆਂ ਖਾਸ ਕਿਸਮ ਦੀਆਂ ਜਿਹੜੀਆਂ ਮਿਨਰਲਸ ਨੇ, ਉਹ ਯੂਐਸ 'ਚ ਨਹੀਂ ਮਿਲਦੀਆਂ ਤੇ ਯੂਐਸ ਨੇ ਯੂਕਰੇਨ ਤੋਂ ਲੈਣੀਆਂ ਨੇ। ਔਰ ਉਹਦੇ ਵਿੱਚ ਰਸ਼ੀਆ ਕਹਿ ਰਿਹਾ ਜੀ ਇਹ ਆਪਦੀ ਲੜਾਈ ਦਾ ਮੁੱਲ ਲੈ ਰਹੇ ਆ, ਇਸ ਕਰਕੇ ਉਹ ਉਹ ਤੋਂ ਲੈ ਰਹੇ ਹੈਗੇ ਆ। ਪਰ ਜੇ ਉਹਦੀ ਡੀਲ ਹੋ ਗਈ ਹੈ ਤਾਂ ਮਿਸਟਰ ਟਰੰਪ ਦੇ ਕਹਿਣਾ ਵਾਂਗੂ ਵੀ ਉਸ ਏਰੀਏ 'ਚ ਬੰਦੇ ਤਾਂ ਸ਼ਾਇਦ ਬੰਦੇ ਯੂਐਸ ਦੇ ਕਰਨਗੇ। ਉਹ ਕਹਿੰਦਾ ਉੱਥੇ ਬੰਦੇ ਤਾਂ ਸਾਡੇ ਕੰਮ ਕਰਨਗੇ, ਤੇ ਜੇ ਸਾਡੇ ਬੰਦੇ ਕਰਨਗੇ ਤਾਂ ਰਸ਼ੀਆ ਅਟੈਕ ਨਹੀਂ ਕਰੇਗਾ। I hope he is right. I hope ਜਿਹੜਾ ਸੌਦਾ ਹੋਇਆ ਇਹ 'ਚ ਯੂਕਰੇਨ ਦਾ ਬਹੁਤਾ ਜ਼ਿਆਦਾ ਨੁਕਸਾਨ ਨਾ ਹੋਵੇ। I hope ਕਿ ਇਹਦੇ ਨਾਲ ਜੇ ਬਿਲਕੁਲ ਆ ਕੇ ਇੱਕ ਸਾਈਡ ਤੇ ਖੜ ਜਾਂਦਾ ਯੂਐਸ ਤਾਂ ਲੜਾਈ ਹੋਈ ਬੰਦ ਹੋ ਜਾਵੇ। ਮਿਸਟਰ ਟਰੰਪ ਤੋਂ ਕਰਾ ਤਾਂ ਨਹੀਂ ਹੋਈ ਉਹ ਲੜਾਈ ਬੰਦ, ਤੇ ਲੜਾਈ ਬੰਦ ਕਰਵਾਉਣ ਦੇ ਚਾਂਸਸ ਵੀ ਘੱਟ ਲੱਗਦੇ ਆ, ਕਿਉਂਕਿ ਡਿਪਲੋਮੇਸੀ ਦੇ ਵਿੱਚ ਮੈਨੂੰ ਨਹੀਂ ਲੱਗਦਾ, ਕਿਉਂਕਿ ਮਿਸਟਰ ਟਰੰਪ ਡਿਪਲੋਮੈਟ ਨਹੀਂ ਹੈ, ਉਹ ਡੀਲਰ ਹੈ, ਉਹ ਸੌਦੇਬਾਜ਼ ਹੈ, ਉਹ ਸੌਦੇ ਕਰਦਾ। ਉਹਨੂੰ ਇਸ ਗੱਲ ਸੌਦੇ 'ਚ ਕਿਸੇ ਨੂੰ ਕੋਈ ਉਹਨੂੰ ਉਹਨੂੰ ਫਾਇਦਾ ਹੋਣਾ ਚਾਹੀਦਾ, ਕਿਸੇ ਹੋਰ ਦਾ ਨੁਕਸਾਨ ਹੁੰਦਾ ਹੋ ਜਾਵੇ। That's his basic. ਔਰ ਉਹਨਾਂ ਨਾਲ ਡੀਲ ਕਰਨਾ ਬਹੁਤ ਔਖਾ ਹੈ, it's not easy. ਜਿਹੜਾ ਬੰਦਾ ਇੰਨਾ ਜ਼ਿਆਦਾ ਇੱਕ ਤਾਂ ਪਾਵਰਫੁਲ ਹੋ ਗਿਆ ਬਹੁਤ ਜ਼ਿਆਦਾ, ਪ੍ਰੈਜ਼ੀਡੈਂਟ ਹੈ ਸਾਰੇ ਦੇ, ਸਾਰੀ ਦੁਨੀਆ ਦੇ ਬਣ ਜਾਂਦਾ, ਆਮ ਮੰਨਦੇ ਵੀ ਇਹ ਤਾਂ ਦੁਨੀਆ ਦਾ ਰਾਜਾ ਹੋ ਗਿਆ। ਉਹ ਤਾਂ ਪਹਿਲਾਂ ਮਾਨ ਨਹੀਂ ਸੀਗਾ।